ਕ੍ਰੋਧ ਲੋਭ ਮੋਹ ਚੋਰਾਂ ਤੋਂ ਬਚਾਈ ਤੂੰ, ਆਪਣੇ ਧਿਆਨ ਵਿੱਚ ਮਨ ਨੂੰ ਲਾਈ ਤੂੰ। ਦੂਰ ਹੋ ਜਾਵੇ ਹੰਕਾਰ ਵਾਲਾ ਘੇਰਾ, ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਢੋਲ ਨਾ ਜਾਵੇ ਮਨ ਮੇਰਾ। ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਢੋਲ ਨਾ ਜਾਵੇ ਮਨ ਮੇਰਾ।
ਸਿੰਘ ਸਭਾ ਭਰੋਲੀ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਨਾਲ ਮਨਾਇਆ ਗਿਆ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸੰਤ ਬਾਬਾ ਅਜੀਤ ਦਾਸ ਜੀ ਮਾਲ ਗੱਲਾਂ ਵਾਲਿਆਂ ਨੇ ਰਸ ਭਿੰਨਾ ਕੀਰਤਨ ਕੀਤਾ। ਕੀਰਤਨ ਤੇ ਕਥਾ ਵਿੱਚ ਸੰਤਾਂ ਨੇ ਸੰਗਤ ਨੂੰ ਵਾਹਿਗੁਰੂ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ। ਕੀਰਤਨ ਦੇ ਨਾਲ ਨਾਲ ਕਥਾ ਵਿੱਚ ਗੁਰਬਾਣੀ ਦਾ ਗੁਣਗਾਨ ਕੀਤਾ ਗਿਆ। ਇਹ ਆਯੋਜਨ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਅਤੇ ਗੁਰਦੁਆਰਾ ਸਿੰਘ ਸਭਾ ਭਰੋਲੀ ਵੱਲੋਂ ਆਯੋਜਿਤ ਕੀਤਾ ਗਿਆ। ਸਮਾਗਮ ਦੀ ਸਮਾਪਤੀ ਤੇ ਸੰਤਾਂ ਨੂੰ ਸਿੰਘ ਸਭਾ ਭਰੋਲੀ ਤੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਸੰਤਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇੰਟਰਨੈਸ਼ਨਲ ਢਾਡੀ ਅਮਰਜੀਤ ਸਿੰਘ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਗੁਰੂ ਕੇ ਲੰਗਰ ਵਰਤਾਏ ਗਏ। ਖਾਸ ਤੌਰ ਤੇ ਦੱਸਣਯੋਗ ਗੱਲ ਇਹ ਹੈ ਕਿ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾਨੀ ਸੱਜਣਾ ਦੀ ਸਹਾਇਤਾ ਨਾਲ ਹਰ ਸਾਲ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਾਉਂਦੀ ਹੈ, ਜੋ ਬਹੁਤ ਹੀ ਕਾਬਲੇ ਤਾਰੀਫ ਕਾਰਜ ਹੈ। ਕੱਲ੍ਹ ਯਾਨੀ ਤੇਈ ਅਕਤੂਬਰ ਨੂੰ ਚਾਰ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਵਾਈਆਂ ਜਾਣਗੀਆਂ। ਧੰਨ ਨੇ ਉਹ ਦਾਨੀ ਸੱਜਣ, ਧੰਨ ਨੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵਾਲੇ, ਜਿਨ੍ਹਾਂ ਨੂੰ ਵਾਹਿਗੁਰੂ ਨੇ ਇਸ ਸੇਵਾ ਦਾ ਮੌਕਾ ਬਖਸ਼ਿਆ। ਆਓ ਦੇਖਦੇ ਹਾਂ ਬੀਬੀਸੀ International Radio ਤੋਂ ਕਾਲਾ ਭਰੋਲੀ ਦੀ ਖਾਸ ਰਿਪੋਰਟ।
ਮਰ ਜਾਣ ਮਨ ਵਿੱਚੋਂ ਹੰਗ ਤਲਕਾਰੀਆਂ, ਨਾਮ ਤੇਰੇ ਵਾਲੀਆਂ ਚੜਨ ਖੁਮਾਰੀਆਂ। ਮਰ ਜਾਣ ਮਨ ਵਿੱਚੋਂ ਹੰਗ ਤਲਕਾਰੀਆਂ, ਨਾਮ ਤੇਰੇ ਵਾਲੀਆਂ ਚੜਨ ਖੁਮਾਰੀਆਂ। ਦੂਰ ਹੋ ਜਾਵੇ ਮਨ ਵਿੱਚੋਂ ਤੇਰਾ, ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਢੋਲ ਨਾ ਜਾਵੇ ਮਨ ਮੇਰਾ। ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਢੋਲ ਨਾ ਜਾਵੇ ਮਨ ਮੇਰਾ। ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਢੋਲ ਨਾ ਜਾਵੇ ਮਨ ਮੇਰਾ। ਹੱਥ ਦੇ ਕੇ ਰੱਖੀ ਮਾਲਕਾ। ਦੋਵੇਂ ਹੱਥ ਜੋੜ ਕੇ ਕਰਾਂ ਅਰਦਾਸ ਤੇਰੀ, ਮੁੱਕ ਜਾਵੇ ਸਤਿਗੁਰੂ ਜਨਮਾਂ ਦੀ ਫੇਰੀ ਮੇਰੀ। ਦੋਵੇਂ ਹੱਥ ਜੋੜ ਕੇ ਕਰਾਂ ਅਰਦਾਸ ਤੇਰੀ, ਮੁੱਕ ਜਾਵੇ ਸਤਿਗੁਰੂ ਜਨਮਾਂ ਦੀ ਫੇਰੀ ਮੇਰੀ। ਸੁਣਿਆ ਪ੍ਰੀਤਮ ਦੀ ਸੁਣ ਇੱਕ ਵੇਰਾ।
ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਸਾਧ।